ਬਲਵਿੰਦਰ ਸਿੰਘ ਸਮਾਣਾ, ਜ਼ਿਲ੍ਹਾ ਕਮੇਟੀ ਮੈਂਬਰ R M P I ਜ਼ਿਲ੍ਹਾ ਪਟਿਆਲਾ ਜੀ।
ਜੇ ਤੂੰ ਐਂ ਕਰਿਆ ਕਰ, ਮਿਸਤਰੀਆਂ ਤੋਂ ਕਰਿਆ ਕਰ, ਉਹ ਤਾਂ ਨਿਬੜ ਗਿਆ ਕੰਮ ਮਿਸਤਰੀਆਂ ਵਾਲਾ ਤਾਂ ਹੁਣ ਪੱਥਰ ਦਾ ਦੁਕਾਨ ਵੀ ਹੈ।
ਅੱਜ ਜੋ ਅਸੀਂ ਧਰਨਾ ਲਾਇਆ ਹੈ, ਉਹਦਾ ਮਕਸਦ ਇਹ ਸੀ ਕਿ ਸਾਡੀ ਪਾਰਟੀ ਵੱਲੋਂ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਸਮੁੱਚੇ ਪੰਜਾਬ ਦੇ ਅੰਦਰ ਅੱਜ ਸਾਰੇ ਡੀਸੀ ਦਫ਼ਤਰਾਂ 'ਤੇ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ ਤੇ ਮੰਗ ਪੱਤਰ ਦਿੱਤੇ ਜਾ ਰਹੇ ਨੇ, ਤਾਂ ਜੋ ਜੋ ਪਿਛਲੇ ਸਮੇਂ 'ਚ ਪੰਜਾਬ ਦੇ ਅੰਦਰ ਹੜ੍ਹ ਆਏ ਨੇ, ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੋਇਆ ਜਾਨੀ ਤੇ ਮਾਲੀ।
ਪੂਰੇ ਜੋ ਪਲਾਸਟਿਕ ਜਿਹੜਾ ਉੱਤੇ ਕਰ ਰਿਹਾ ਕੱਲ ਇੱਕ ਲਾਈਟਾਂ ਵਾਲੇ ਆਏ, ਲਾਉਣਾ ਘਰ
ਉਹਦੇ ਵਾਸਤੇ ਸਾਡੀ ਪਾਰਟੀ ਮੰਗ ਕਰਦੀ ਹੈ ਕਿ ਜਿਹੜੇ ਹਕੀਕੀ ਪੀੜਤ ਲੋਕ ਨੇ, ਉਹਨਾਂ ਤੱਕ ਮੁਆਵਜ਼ਾ ਬਿਨਾਂ ਕਿਸੇ ਸਿਫਾਰਸ਼ ਦੇ ਤੁਰੰਤ ਦਿੱਤਾ ਜਾਵੇ। ਉਹਦੇ ਨਾਲ ਹੀ ਜਿਹੜੇ ਲੋਕਾਂ ਨੂੰ ਜਾਨਾਂ ਗਈਆਂ ਨੇ, ਹਰ ਇੱਕ ਪਰਿਵਾਰ ਦੇ ਮੈਂਬਰ ਨੂੰ ਪੱਚੀ ਲੱਖ ਰੁਪਈਆ ਔਰ ਇੱਕ ਸਰਕਾਰੀ ਨੌਕਰੀ ਉਹਨਾਂ ਨੂੰ ਦਿੱਤੀ ਜਾਵੇ। ਇਸੇ ਤਰ੍ਹਾਂ ਜਿਨ੍ਹਾਂ ਘਰ ਢਹਿ ਗਏ ਨੇ, ਉਹਨਾਂ ਲੋਕਾਂ ਨੂੰ ਘੱਟੋ ਘੱਟ ਦਸ ਲੱਖ ਰੁਪਈਆ ਸਰਕਾਰ ਘਰ ਬਣਾਉਣ ਵਾਸਤੇ ਮੁਆਵਜ਼ਾ ਦੇਵੇ। ਇੱਕ ਗੱਲ ਹੋਰ ਬੜੀ ਸਾਹਮਣੇ ਆ ਰਹੀ ਹੈ ਵੀ ਜਿੱਥੇ ਕਿਸਾਨੀ ਦਾ ਵੱਡਾ ਠੀਕ ਨੁਕਸਾਨ ਹੋਇਆ ਹੈ, ਉਹਦੇ ਨਾਲ ਹੀ ਜਿਹੜੇ ਪਿੰਡਾਂ 'ਚ ਗੈਰ ਜ਼ਮੀਨੇ ਲੋਕ ਨੇ ਵਿਚਾਰੇ, ਲੈਂਡਲੈਸ, ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ ਹੈ। ਉਹਨਾਂ ਦੇ ਘਰ ਢਹਿ ਗਏ ਨੇ, ਉਹਨਾਂ ਦੇ ਪਸ਼ੂ ਮਰ ਗਏ ਨੇ, ਉਹਨਾਂ ਦਾ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ ਹੈ। ਉਹਨਾਂ ਨੂੰ ਵੀ ਅੱਖੋਂ ਪਰੋਖੇ ਨਾ ਕੀਤਾ ਜਾਏ, ਉਹਨਾਂ ਨੂੰ ਵੀ ਪੂਰਾ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਮੰਗ ਕਰਦੇ ਹਾਂ ਆਪਣੀ ਪਾਰਟੀ ਵੱਲੋਂ। ਉਸ ਦੇ ਨਾਲ ਹੀ ਪੰਜਾਬ ਦੇ ਅੰਦਰ ਜਿਹੜੀ ਪ੍ਰਵਾਸੀ ਮਜ਼ਦੂਰਾਂ ਲਈ ਇੱਕ ਲਹਿਰ ਚਲਾਈ ਜਾ ਰਹੀ ਹੈ, ਇੱਕ ਜ਼ਹਿਰ ਫੈਲਾਇਆ ਜਾ ਰਿਹਾ ਕੁਝ ਧਿਰਾਂ ਵੱਲੋਂ ਕਿ ਪ੍ਰਵਾਸੀ ਮਜ਼ਦੂਰ ਭਜਾਓ, ਪੰਜਾਬ ਬਚਾਓ।
ਤੇਰਾਂ ਫੁੱਟ ਬਾਈ ਪਲਾਸ ਉਹ ਫਿਰ ਵੀ ਅੱਗੇ ਲਿਆ ਵਾ ਪਹਿਲਾਂ
ਸਾਡੀ ਪਾਰਟੀ ਇਸ ਗੱਲ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੀ ਹੈ।
ਵਧੀਆ ਸਮੇਂ 'ਚ ਲੈ ਲਿਆ ਤਾਂ ਪੰਜ
ਅਸੀਂ ਮਾਣ ਕਰਦੇ ਹਾਂ, ਅਸੀਂ ਉਸ ਵਾਰਸ ਹਾਂ ਉਸ ਧਰਤੀ 'ਤੇ, ਉਸ ਗੁਰੂ ਨਾਨਕ ਦੇਵ ਜੀ ਦੇ, ਜਿਨ੍ਹਾਂ ਨੇ ਉਪਦੇਸ਼ ਦਿੱਤਾ ਸੀ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ।
ਉਹਨੂੰ ਕਹਿੰਦਾ ਵੀ ਉਰੇ ਬਣਾ ਦੂੰਗਾ ਉਹਦਾ ਟਾਈਮ ਬਹੁਤ
ਔਰ ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਿਨ੍ਹਾਂ ਕਿਹਾ ਸੀ ਕਿ ਇਨ੍ਹੀਂ ਕੀ ਕਿਰਪਾ ਤੇ ਸਜੇ ਹਮ ਹੈ, ਉਹਨਾਂ ਨੇ ਅੰਮ੍ਰਿਤ ਬਾਟੇ ਦਾ ਸਾਨੂੰ ਅੰਮ੍ਰਿਤ ਛਕਾ ਕੇ ਇੱਕ ਸਿੱਖ ਫੌਜ ਬਣਾਈ ਤਿਆਰ ਕੀਤੀ, ਜਿਹਦੇ 'ਚ ਜਾਤ ਪਾਤ ਰਹਿਤ ਸਮਾਜ ਸਿਰਜਣ ਸਿਰਜਿਆ। ਪਰ ਬੜੇ ਦੁਖਦਾਈ ਗੱਲ ਹੈ, ਉਸੇ ਧਰਤੀ 'ਤੇ ਅੱਜ ਉਹੋ ਜਿਹੀ ਭੇਸ ਧਾਰ ਕੇ ਅੱਜ ਕੁਛ ਲੋਕਾਂ ਵੱਲੋਂ ਮਤਲਬ ਇਹ ਲਹਿਰ ਚਲਾਈ ਜਾ ਰਹੀ ਹੈ। ਬਹੁਤ ਹੀ ਸਾਨੂੰ ਇੱਕ ਜਿਹੜੀ ਕਿਰਤ ਦੀ ਕਿਰਤ ਕਰਨ ਵਾਲੇ ਲੋਕਾਂ ਦੀ ਜਿਹੜੀ ਇੱਕ ਯੂਨਿਟੀ ਤੋੜਨ ਦੀ ਗੱਲ ਆ ਜਾਂ ਨਫ਼ਰਤ ਫੈਲਾਉਣ ਦੀ ਗੱਲ ਆ, ਕਿਉਂਕਿ ਸਾਡੇ ਪੰਜਾਬ ਦੇ ਲੋਕ ਵੀ ਬਾਹਰ ਜਿਹੜੇ ਸਿੱਖ ਭਾਈਚਾਰੇ ਦੇ ਨੇ, ਹੋਰ ਸੂਬਿਆਂ 'ਚ ਉਹਨਾਂ ਦੇ ਵੱਡੇ ਵੱਡੇ ਕਾਰੋਬਾਰ ਨੇ, ਵੱਡੇ ਵੱਡੇ ਟਰਾਂਸਪੋਰਟਰ ਨੇ, ਵੱਡੇ ਵੱਡੇ ਉਹਨਾਂ ਦੇ ਮਤਲਬ ਮ- ਜ਼ਮੀਨਾਂ ਜਾਇਦਾਦਾਂ ਦੇ ਮਾਲਕ ਨੇ। ਸੋ ਇਸ ਕਰਕੇ ਇਹ ਸੁਨੇਹਾ ਕਿਤੇ ਨਾ ਕਿਤੇ ਦੇਸ਼ ਨੂੰ ਤੋੜਨ ਵੱਲ ਜਾ ਰਿਹਾ ਹੈ। ਇਹ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾ ਰਹੀਆਂ ਨੇ, ਇਹਦੇ ਵੱਲ ਪੰਜਾਬ ਸਰਕਾਰ ਵਿਸ਼ੇਸ਼ ਧਿਆਨ ਦੇਵੇ ਅਤੇ ਇਹ ਉਹਨਾਂ ਨੂੰ ਜਿਹੜੇ ਸੁਰੱਖਿਅਤ ਕੀਤਾ ਜਾਵੇ ਪ੍ਰਵਾਸੀ ਮਜ਼ਦੂਰਾਂ ਨੂੰ ਵੀ। ਔਰ ਜਿਹਨੇ ਪਰ ਬੰਦੇ ਨੇ, ਇਹ ਪ੍ਰਵਾਸੀ ਮਜ਼ਦੂਰ ਨੇ ਉਹ ਗਲਤ ਕਾਰਨਾਮਾ ਕੀਤਾ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਉਸ ਦੀ ਬਹੁਤ ਸਖਤ ਸਜ਼ਾ ਨਿੰਦਾ ਕਰਦੇ ਹਾਂ। ਸੋ ਅੱਜ ਦਾ ਜਿਹੜਾ ਮੋਟੇ ਤੌਰ 'ਤੇ ਇਹ ਸਾਡਾ ਪਰਪਸ ਸੀ, ਅੱਜ ਮੰਗ ਪੱਤਰ ਦੇ ਕੇ ਆ। ਇਹਦੇ ਨਾਲ ਹੀ ਅੱਜ ਇੱਕ ਹੋਰ ਬੜੀ ਵੱਡੀ ਸਮੱਸਿਆ ਹੈ ਕਿ ਪੰਜਾਬ ਦੇ ਅੰਦਰ ਜਿਹੜੇ ਹੱਡੋ ਰੋੜੀ ਸੀ, ਜਦੋਂ ਮੁਰੱਬੇਬੰਦੀ ਹੋਈ ਉੱਨੀ ਸੌ ਸਤਵੰਜਾ 'ਚ, ਉਹ ਉਦੋਂ ਕੱਟੀ ਗਈ ਸੀ ਪਿੰਡਾਂ ਦੇ ਵਿੱਚ।
ਉਹ ਸਮੇਂ ਆਬਾਦੀ ਬਹੁਤ ਘੱਟ ਸੀ। ਅੱਜ ਜਿਹੜਾ ਪਿੰਡਾਂ ਦਾ ਫੈਲਾਅ ਜਿਹੜਾ ਬਹੁਤ ਵੱਡਾ ਫੈਲ ਚੁੱਕਿਆ ਹੈ, ਉਹ 'ਚ ਬੜੀ ਵੱਡੀ ਦਿੱਕਤ ਆ ਰਹੀ ਹੈ ਵੀ ਜਿਹੜੀ ਉਹ ਹੱਡੋ ਰੋੜੀਆਂ ਨੇ, ਉਹ ਪਿੰਡਾਂ ਦੇ ਅੰਦਰ ਆ ਗਈਆਂ ਨੇ ਔਰ ਉੱਥੇ ਜਿਹੜੇ ਮਾਸ ਖਾਣੇ ਕੁੱਤੇ ਨੇ, ਉਹ ਬੱਚਿਆਂ ਨੂੰ ਨੋਚ ਰਹੇ ਨੇ, ਸਿਆਣਿਆਂ ਨੂੰ ਵੀ ਨੋਚ ਰਹੇ ਨੇ। ਸੋ ਇਹ ਵੀ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ। ਅਸੀਂ ਮੰਗ ਕਰਦੇ ਹਾਂ ਇੱਥੇ ਡੀਸੀ ਸਾਹਿਬ ਪਟਿਆਲਾ ਵੱਲੋਂ ਖਾਸ ਤੌਰ ਤੇ ਵੀ ਉਹਨਾਂ ਦਾ ਵੀ ਖਾਸ ਕਰਕੇ ਧਿਆਨ ਕੀਤਾ ਜਾਏ ਔਰ ਘੱਟੋ ਘੱਟ ਇੱਕ ਬਲਾਕ ਦੇ ਅੰਦਰ ਤਿੰਨ ਚਾਰ ਇਸ ਤਰ੍ਹਾਂ ਦੇ ਮਤਲਬ ਜਿਹੜੇ ਉਹ ਡੰਪ ਬਣਾਏ ਜਾਣ, ਜਿੱਥੇ ਬਕਾਇਦਾ ਤੌਰ ਤੇ ਚਾਰ ਦੀਵਾਰੀ ਹੋਏ ਔਰ ਬਕਾਇਦਾ ਤੌਰ ਤੇ ਉਹਨਾਂ ਕਿਸੇ ਬੰਦੇ ਨੂੰ ਠੇਕਾ ਦਿੱਤਾ ਜਾਏ ਜਾਂ ਉਹ ਸਾਂਭ ਸੰਭਾਲ ਦਾ ਭਾਵੇਂ ਸਰਕਾਰ ਉਹਦਾ ਕੋਈ ਸੋਲੂਸ਼ਨ ਕੱਢੇ, ਤਾਂ ਜੋ ਵੀ ਲੋਕਾਂ ਨੂੰ ਇਹ ਸੁਰੱਖਿਅਤ ਸੁਰੱਖਿਆ ਦਿੱਤੀ ਜਾ ਸਕੇ ਔਰ ਉਹ ਜਿਹੜੀ ਬਦਬੂ ਫੈਲਦੀ, ਬਿਮਾਰੀਆਂ ਫੈਲਣ ਦਾ ਡਰ ਪਿੰਡਾਂ 'ਚ, ਉਸ ਨੂੰ ਵੀ ਯਕੀਨੀ ਬਣਾਇਆ ਜਾਵੇ। ਅੱਜ ਸਾਡੀਆਂ ਮੋਟੇ ਤੌਰ ਤੇ ਮੰਗਾਂ ਸਨ। ਇਹਨਾਂ ਵਾਸਤੇ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਜੀ। ਇਹਨਾਂ ਬੇਨਤੀਆਂ ਤੁਹਾਡਾ ਬਹੁਤ ਬਹੁਤ ਧੰਨਵਾਦ।